ਰੈਡੀ। ਪੰਜਾਬ ਸਰਕਾਰ ਦੀਆਂ ਢਿੱਲ-ਮੱਠ ਵਾਲੀਆਂ ਨੀਤੀਆਂ ਅਤੇ ਗਲਤ ਫੈਸਲਿਆਂ ਕਾਰਨ ਦੇਸ਼ ਨੂੰ ਖੁਰਾਕ ਦੇ ਪੱਖ ਉੱਤੋਂ ਆਤਮ-ਨਿਰਭਰ ਬਣਾਉਣ ਵਾਲੇ ਪੰਜਾਬ ਦੇ ਸ਼ੈਲਰ ਮਾਲਕ, ਆੜ੍ਹਤੀ ਅਤੇ ਕਿਸਾਨ ਨੇੜੇ ਭਵਿੱਖ ਵਿੱਚ ਇੱਕ ਹੋਰ ਗੰਭੀਰ ਸਮੱਸਿਆ ਵਿੱਚ ਘਿਰਨ ਵਾਲੇ ਹਨ। ਡੰਡੀ। ਪੰਜਾਬ ਦੇ ਕਿਸਾਨਾਂ ਨੇ ਬੀਤੇ ਅਰਸੇ ਵਿੱਚ ਇੰਨਾ ਕੁ ਝੋਨਾ ਪੈਦਾ ਕੀਤਾ ਹੈ ਕਿ ਪੂਰੇ ਦੇਸ਼ ਦੀ ਇੱਕ ਵੱਡੀ ਆਬਾਦੀ ਦੀਆਂ ਖੁਰਾਕ ਦੀਆਂ ਲੋੜਾਂ ਪੂਰੀਆਂ ਹੁੰਦੀਆਂ ਰਹੀਆਂ ਹਨ। ਪਰ ਝੋਨੇ ਦਾ ਇਹੀ ਬੰਪਰ ਉਤਪਾਦਨ ਅੱਜ ਸੂਬੇ ਦੇ ਕਿਸਾਨ ਵਰਗ, ਸ਼ੈਲਰ ਮਾਲਕਾਂ ਅਤੇ ਆੜ੍ਹਤੀਆਂ ਲਈ ਪਰੇਸ਼ਾਨੀ ਦਾ ਸਬੱਬ ਬਣਨ ਲੱਗਾ ਹੈ। ਡੰਡੀ। ਇਸ ਦੇ ਨਾਲ ਹੀ ਸੂਬੇ ਭਰ ਦੇ ਲੱਖਾਂ ਕਿਰਤੀਆਂ ਅਤੇ ਮਜ਼ਦੂਰਾਂ ਲਈ ਰੋਜ਼ੀ-ਰੋਟੀ ਦੀ ਉਪਲਬਧਤਾ ਸੰਬੰਧੀ ਵੀ ਇੱਕ ਸਮੱਸਿਆ ਪੈਦਾ ਹੋ ਸਕਦੀ ਹੈ। ਡੰਡੀ। ਪੰਜਾਬ ਵਿੱਚ ਝੋਨੇ ਦੀ ਕਟਾਈ ਅਤੇ ਛੜਾਈ ਦਾ ਮੌਸਮ ਅਕਤੂਬਰ ਮਹੀਨੇ ਤੋਂ ਸ਼ੁਰੂ ਹੋ ਜਾਂਦਾ ਹੈ। ਡੰਡੀ। ਇਸ ਵਾਰ ਵੀ ਸੂਬੇ ਵਿੱਚ ਝੋਨੇ ਦੀ ਫਸਲ ਦਾ ਰਿਕਾਰਡ ਉਤਪਾਦਨ ਹੋਣ ਦੀ ਵੱਡੀ ਸੰਭਾਵਨਾ ਹੈ। ਡੰਡੀ। ਝੋਨੇ ਦੀ ਫਸਲ ਨੂੰ ਚੌਲਾਂ ਵਿੱਚ ਬਦਲਣ ਲਈ ਇਸ ਉਤਪਾਦਨ ਨੂੰ ਮੰਡੀਆਂ ਵਿੱਚੋਂ ਸਿੱਧਾ ਸ਼ੈਲਰਾਂ ਵਿੱਚ ਭਿਜਵਾਉਣਾ ਪੈਂਦਾ ਹੈ। ਪਰ ਇੱਥੇ ਸਮੱਸਿਆ ਇਹ ਹੈ ਕਿ ਆਮ ਤੌਰ ਉੱਤੇ ਸੂਬੇ ਦੇ ਸਾਰੇ ਸ਼ੈਲਰ ਅਤੇ ਉਹਨਾਂ ਦੇ ਗੁਦਾਮ ਪਹਿਲਾਂ ਹੀ ਪਿਛਲੇ ਸਾਲ ਦੇ ਬਚੇ ਉਤਪਾਦਨ ਨਾਲ ਨੱਕੋ-ਨੱਕ ਭਰੇ ਪਏ ਹਨ। ਡੰਡੀ। ਇਸ ਕਾਰਨ ਸ਼ੈਲਰ ਮਾਲਕ ਛੜ ਲਈ ਨਵਾਂ ਝੋਨਾ ਚੁੱਕਣ ਦੇ ਸਮਰੱਥ ਨਹੀਂ ਹੋ ਸਕਣਗੇ। ਡੰਡੀ। ਇਸ ਨਾਲ ਨਵੇਂ ਖਰੀਦ ਸੀਜ਼ਨ ਵਿੱਚ ਰੈਡੀ। ਸੂਬੇ ਦੀਆਂ ਮੰਡੀਆਂ ਵਿੱਚੋਂ ਖਰੀਦ ਤੋਂ ਬਾਅਦ ਝੋਨਾ ਚੁੱਕਣ ਦੀ ਵੱਡੀ ਸਮੱਸਿਆ ਵੀ ਪੈਦਾ ਹੋ ਸਕਦੀ ਹੈ। ਡੰਡੀ। ਪੰਜਾਬ ਸ਼ੈਲਰ ਮਾਲਕ ਐਸੋਸੀਏਸ਼ਨ ਦੇ ਪ੍ਰਧਾਨ ਤਰਸੇਮ ਸੈਣੀ ਅਨੁਸਾਰ ਅਜੇ ਵੀ ਪਿਛਲੇ ਸਾਲ ਦੇ ਉਤਪਾਦਨ ਦਾ ਲਗਭਗ ਛੇ ਲੱਖ ਟਨ ਚੌਲ ਸ਼ੈਲਰਾਂ ਵਿੱਚ ਪਿਆ ਹੈ ਅਤੇ ਸੂਬਾ ਸਰਕਾਰ ਵੱਲੋਂ ਇਸ ਦੀ ਚੁਕਾਈ ਦੀ ਵਿਵਸਥਾ ਨਾ ਕੀਤੇ ਜਾਣ ਕਰਕੇ ਸ਼ੈਲਰ ਮਾਲਕਾਂ ਨੂੰ ਤਿੰਨ ਹਜ਼ਾਰ ਕਰੋੜ ਰੁਪਏ ਤੋਂ ਵੱਧ ਦਾ ਨੁਕਸਾਨ ਵੀ ਸਹਿਣਾ ਪਿਆ ਹੈ ਡੰਡੀ। ਇੱਥੇ ਸਮੱਸਿਆ ਇਹ ਵੀ ਹੈ ਕਿ ਸੂਬਾ ਸਰਕਾਰ ਦੀ ਕੇਂਦਰ ਸਰਕਾਰ ਅਤੇ ਖਾਸ ਤੌਰ ਉੱਤੇ ਉਸ ਦੇ ਖੁਰਾਕ ਸਪਲਾਈ ਵਿਭਾਗ ਨਾਲ ਪਤਾ ਨਹੀਂ ਕਿਹੜੀ ਅਣਬਣ ਚੱਲ ਰਹੀ ਹੈ, ਜਿਸ ਕਾਰਨ ਸੂਬੇ ਤੋਂ ਚੌਲਾਂ ਦੀ ਚੁਕਾਈ ਦੀ ਰਫ਼ਤਾਰ ਬਹੁਤ ਧੀਮੀ ਹੀ ਰਹੀ ਹੈ ਡੰਡੀ। ਇਸ ਤੋਂ ਇਲਾਵਾ ਕੇਂਦਰ ਸਰਕਾਰ ਵੱਲੋਂ ਗੈਰ ਬਾਸਮਤੀ ਚੌਲਾਂ ਦੀ ਬਾਜ਼ਾਰੀ ਕੀਮਤ ਜ਼ਿਆਦਾ ਤੈਅ ਕੀਤੇ ਜਾਣ ਨਾਲ ਵੀ ਚੌਲਾਂ ਦੀ ਵਿਕਰੀ ਵਿੱਚ ਕਮੀ ਆਈ ਹੈ ਡੰਡੀ। ਇਸ ਦੌਰਾਨ ਕਿਸਾਨ ਨੇਤਾ ਬਲਬੀਰ ਸਿੰਘ ਰਾਜੇਵਾਲ ਅਤੇ ਆੜ੍ਹਤੀ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਵਿਜੇ ਕਾਲੜਾ ਨੇ ਵੀ ਇਸ ਸਮੱਸਿਆ ਵੱਲ ਸੂਬਾ ਸਰਕਾਰ ਦਾ ਧਿਆਨ ਦਿਵਾਇਆ ਹੈ ਡੰਡੀ। ਖੇਤੀ ਮਾਹਿਰਾਂ ਅਨੁਸਾਰ ਇਸ ਸਾਲ ਵੀ ਬੀਤੇ ਸਾਲ ਵਾਂਗ ਹੀ ਸੂਬੇ ਵਿੱਚ ਇੱਕ ਸੌ ਛਿਆਸੀ ਲੱਖ ਮੀਟ੍ਰਿਕ ਟਨ ਝੋਨੇ ਦਾ ਉਤਪਾਦਨ ਹੋਣ ਦੀ ਸੰਭਾਵਨਾ ਹੈ, ਜਿਸ ਤੋਂ ਲਗਭਗ ਇੱਕ ਸੌ ਬਾਈ ਲੱਖ ਮੀਟ੍ਰਿਕ ਟਨ ਚੌਲ ਪੈਦਾ ਹੋਣਗੇ ਡੰਡੀ। ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਵਿਜੈ ਕਾਲੜਾ ਨੇ ਵੀ ਇਸੇ ਅੰਦਾਜ਼ ਵਿੱਚ ਸੂਬੇ ਦੀ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ।